ਕਿਸਾਨਾਂ ਵੱਲੋਂ ਬੈਰੀਕੇਡ ਪੱਟੇ ਜਾ ਰਹੇ, ਤਸਵੀਰਾਂ ਵੇਖ ਸਕਦੇ ਹੋ ਤੁਸੀਂ।
ਜਿਹੋ ਜਿਹੀ ਹਾਲਤ ਕਿਸਾਨਾਂ ਨਾਲ ਪੁਲਿਸ ਨੇ ਕੀਤੀ ਹੈ, ਬਜ਼ੁਰਗਾਂ ਤੇ ਡਾਂਗਾਂ ਮਾਰੀਆਂ, ਪੱਗਾਂ ਲਾਹੀਆਂ, ਗਾਲਾਂ ਦਿੱਤੀਆਂ, ਹੁੱਜਾਂ ਮਾਰੀਆਂ, ਕੀ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਸਿੰਘ ਮਾਨ ਭਾਜਪਾ ਨਾਲ ਰਲਿਆ ਹੋਇਆ ਹੈ?
ਤੇ ਅੱਜ ਸ਼ਰੇਆਮ ਭਾਰਤੀ ਜਨਤਾ ਪਾਰਟੀ ਨੂੰ ਬਚਾਉਣ ਵਾਸਤੇ, ਸਾਡਾ ਮਤਲਬ ਆਪਦੀ ਗੱਲ ਕਹਿਣ ਤੋਂ ਵੀ ਰੋਕਣ ਵਾਸਤੇ ਸਾਡੇ ਤੇ ਲਾਠੀਚਾਰਜ ਕੀਤਾ ਜਾਂਦਾ, ਹੁੱਜਾਂ ਮਾਰੀਆਂ ਜਾਂਦੀਆਂ, ਗੰਦੀਆਂ ਗਾਲਾਂ ਦਿੱਤੀਆਂ ਜਾਂਦੀਆਂ। ਅਸੀਂ ਸਮਝਾਂਗੇ ਕਿ ਵੀਕ ਟੀਮ ਹੀ ਆ ਭਾਰਤੀ ਜਨਤਾ ਪਾਰਟੀ, ਤੇ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਮੁੱਲ ਤਾਰਨਾ ਪਊ ਪਿੰਡਾਂ ਦੇ ਵਿੱਚ।
ਬੀਜੇਪੀ ਦਾ ਵਿਰੋਧ ਅਸੀਂ ਕਰਨਾ ਹੈ, ਕੱਲੀ ਬੀਜੇਪੀ ਦਾ ਵਿਰੋਧ ਕਰਾਉਂਦੇ ਕਰਾਉਂਦੇ ਪੰਜਾਬ ਸਰਕਾਰ ਆਪਦਾ ਵਿਰੋਧ ਨਾ ਕਰਵਾ ਲੇ। ਜਿਹੋ ਜਿਹੀ ਹਾਲਤ ਦੁਕਾਨਾਂ ਦੇ ਬਾਰਾਂ ਦੇ ਵਿੱਚ ਡਾਂਗਾਂ ਮਾਰ ਮਾਰ ਕੇ ਕੀਤੀ ਇਹਨਾਂ ਨੇ, ਤੁਸੀਂ ਦੇਖਦੇ ਪੰਜਾਬ ਸਰਕਾਰ ਸਾਡੇ ਨਾਲ ਸੀ ਕਿ ਬੀਜੇਪੀ ਨਾਲ ਖੜੀ ਸੀ ਪੰਜਾਬ ਸਰਕਾਰ? ਉਹ ਤਾਂ ਵੀਡੀਓ ਤੋਂ ਪਤਾ ਲੱਗੂ, ਚੱਲਣੀਆਂ ਸਾਰੀਆਂ ਵੀਡੀਓ।
ਤੁਸੀਂ ਐਵੇਂ ਵਿਰੋਧ ਕਰਦੇ ਰਹੋਗੇ?
ਲਗਾਤਾਰ ਪਿੰਡਾਂ ਦੇ ਵਿੱਚ ਤਾਂ ਇਦੋਂ ਜਚਮਾ ਕਰਾਂਗੇ, ਫਿਰਨੀਆਂ ਤੇ ਨਹੀਂ ਆਉਣ ਦੇ, ਇਹਨਾਂ ਨੂੰ ਜ਼ੋਰ ਲਾ ਲੈਣਾ।
ਆਮੋ ਸਾਹਮਣੇ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਬੈਰੀਕੇਡ ਪੱਟੇ ਜਾ ਰਹੇ। ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦੇਖ ਸਕਦੇ ਹੋ।
ਪਾਸੇ ਪੁਲਿਸ ਦੀ ਵੱਡੀ ਟੁਕੜੀ, ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ
ਇਹ ਖੜਾ ਰਹਿ। ਤਸਵੀਰਾਂ ਤੁਹਾਡਾ ਸਾਂਝਾ ਕਰਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੋ ਚੁੱਕੀ ਹੈ। ਲਾਠੀ ਚਾਰਜ ਵੀ ਹੋ ਸਕਦਾ ਹੈ ਕਿ ਬੈਰੀਕੇਡ ਬੈਰੀਕੇਡ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਅਤੇ ਪੰਜਾਬ ਪੁਲਿਸ ਆਮੋ ਸਾਹਮਣੇ ਹੋ ਚੁੱਕੀ ਹੈ। ਇੱਕ ਪਾਸੇ ਬੀਜੇਪੀ ਦੇ ਜੋ ਉਮੀਦਵਾਰ ਨੇ ਪਰਮਪਾਲ ਕੌਰ ਮਲੂਕਾ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਮੌੜ ਮੰਡੀ ਦੇ ਵਿੱਚ ਮੌਜੂਦ ਆ ਭਾਜਪਾ lok sabha ਤੋਂ ਉਮੀਦਵਾਰ ਪਰਮਪਾਲ ਕੌਰ ਮਲੂਕਾ ਮੌੜ ਦੇ ਵਿੱਚ ਪਹੁੰਚਣਾ ਸੀ, ਉਸ ਤੋਂ ਪਹਿਲਾਂ ਉਗਰਾਹਾਂ ਜਥੇਬੰਦੀ ਦਾ ਪੁਲਿਸ ਨਾਲ ਝੜਪ ਹੋਈ ਆ। ਮੇਰੇ ਨਾਲ ਗੱਗੀ ਜੀ ਮੌਜੂਦ ਨੇ ਉਗਰਾਹਾਂ ਜਥੇਬੰਦੀ ਤੋਂ। ਕੀ ਲੱਗਦਾ ਕਿ ਅੱਜ ਫੇਰ ਫੇਰ ਵਿਰੋਧ ਕਰਨਾ ਪੈ ਗਿਆ?
ਦੇਖੋ, ਐਸਕੇਐਮ ਵੱਲੋਂ ਫੈਸਲਾ ਕੀਤਾ ਹੋਇਆ ਹੈ, ਅਸੀਂ ਲਗਾਤਾਰ ਇਹਨਾਂ ਦਾ ਵਿਰੋਧ ਜਾਰੀ ਰੱਖਣਾ। ਸਾਡੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ, ਐਮਐਸਪੀ ਵਾਲੀ ਗੱਲ ਵਿੱਚ ਬੈਠੀ ਹੈ। ਅੱਜ ਅਸੀਂ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੇ ਬੀਕੇਯੂ ਏਕਤਾ ਧਨੇਰ ਡਕੌਂਦਾ ਜਥੇਬੰਦੀ ਵੱਲੋਂ, ਜਿਹਦਾ ਮਨਜੀਤ ਸਿੰਘ ਧਨੇਰ ਹੈ ਆਗੂ, ਦੋਨਾਂ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਜਦੋਂ ਆ ਧਰਮਸ਼ਾਲਾ ਦੇ ਮੂਹਰੇ ਜਾਣਾ ਸੀ, ਇੱਥੇ ਨਾਕਾਬੰਦੀ ਕਰਕੇ ਅਸੀਂ ਭਗਵੰਤ ਮਾਨ ਤੇ ਘਰੇ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਜਿਹੋ ਜਿਹੀ ਹਾਲਤ ਕਿਸਾਨਾਂ ਨਾਲ ਪੁਲਿਸ ਨੇ ਕੀਤੀ ਹੈ, ਬਜ਼ੁਰਗਾਂ ਤੇ ਡਾਂਗਾ ਮਾਰੀਆਂ, ਪੱਗਾਂ ਲਾਹੀਆਂ, ਗਾਲਾਂ ਦਿੱਤੀਆਂ, ਹੋਜਾਂ ਮਾਰੀਆਂ, ਕੀ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਸਿੰਘ ਮਾਨ ਭਾਜਪਾ ਨਾਲ ਰਲਿਆ ਹੋਇਆ ਹੈ? ਕੀ ਉਹ ਸੱਚ ਸਾਬਤ ਕਰਨਾ ਚਾਹੁੰਦਾ ਬੀ ਟੀਮ ਹੈ ਭਾਜਪਾ ਦੀ? ਨਹੀਂ, ਇਹੋ ਜਿਹੇ ਅਫਸਰਾਂ ਦੇ ਨੱਥ ਪੈਣੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਵਿਰੋਧ ਪੂਰੇ ਹਿੰਦੁਸਤਾਨ 'ਚ ਹੋ ਰਿਹਾ ਹੈ। ਬੀਜੇਪੀ ਨੇ ਜਿੰਨਾ ਧੱਕਾ ਪੂਰੇ ਸਾਰੇ ਤਬਕਿਆਂ ਨਾਲ ਕੀਤਾ ਹੈ, ਉਹਨੂੰ ਉਹਦੇ ਰੋਸ ਵਜੋਂ ਅਸੀਂ ਇਹਦਾ ਵਿਰੋਧ ਦਰਜ ਕਰਾਉਣ ਵਾਸਤੇ ਆਏ ਆ। ਇਹ ਪੁਲਿਸ ਅਧਿਕਾਰੀ ਜਿਹੜੇ ਜਿੰਨੇ ਚਾਂਭਲੇ ਆ, ਇਹ ਇੱਧਰ ਨਿਕਲਦਿਆਂ ਸਾਰ ਡਾਂਗਾ ਲੈ ਕੇ ਪੈ ਗਏ। ਇਹਨਾਂ ਅਫਸਰਾਂ ਦੇ ਜੇ ਨੱਥ ਨਹੀਂ ਪੈਂਦੀ, ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਅਸੀਂ ਕਰਨਾ ਹੈ। ਕੱਲੀ ਬੀਜੇਪੀ ਦਾ ਵਿਰੋਧ ਕਰਾਉਂਦੇ ਕਰਾਉਂਦੇ ਪੰਜਾਬ ਸਰਕਾਰ ਆਪ ਦਾ ਵਿਰੋਧ ਨਾ ਕਰਵਾ ਲੇ, ਇਹੋ ਜਿਹੇ ਅਫਸਰਾਂ ਦੇ ਨੱਥ ਪਾਵੇ। ਸਾਡਾ ਕੋਈ ਮਕਸਦ ਨਹੀਂ ਸੀ ਵਿੱਚ ਜਾ ਕੇ ਵਿਘਨ ਪਾਉਣ ਦਾ, ਸਾਡਾ ਮਕਸਦ ਰੋਸ ਜ਼ਾਹਰ ਕਰਨ ਦਾ ਸੀ। ਉਹਨਾਂ ਨੇ ਰੋਸ ਵੀ ਜ਼ਾਹਰ ਨਹੀਂ ਕਰਨ ਦੇ। ਦੇਖੋ ਤੁਸੀਂ ਇੱਥੋਂ ਪੰਜਾਹ ਸੱਠ ਗਰਮ ਹੈ ਜਿਹੜਾ ਮੰਦਰ ਦਾ ਗੇਟ ਹੈ, ਉਹਦੇ ਨੇੜ ਤੇੜ ਨਹੀਂ ਗਏ ਹੈਗੇ, ਉਹ ਦੂਰੋਂ ਹੀ ਚੁੰਬੜ ਗਏ ਸਾਨੂੰ। ਇਹ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿੰਦੇ ਹਾਂ, ਦਖਲ ਦੇਣ, ਰੋਕਣ ਇਹੋ ਜਿਹੇ ਜਿਹੜੇ ਘੁੱਕਰੇ ਹੋਏ ਅਫਸਰ ਆ ਉਹਨਾਂ ਨੂੰ।
ਕਹਿੰਦੇ ਸਾਈਡ ਤੇ ਖੜ ਕੇ ਵੀ ਕਹਿੰਦੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਸਕਦਾ।
ਸਾਈਡ ਤੋਂ ਵੀ ਬਹੁਤ ਪਰੇ ਆ ਜੀ ਅਸੀਂ ਤਾਂ, ਅਸੀਂ ਤਾਂ ਲਗਭਗ ਸੌ ਕਰ ਮੁਰਾਂ ਸਾਈਡ ਤੇ ਤਾਂ ਹੁੰਦਾ ਹੀ ਹੈ। ਪਹਿਲਾਂ ਵੀ ਆਪਾਂ ਬਠਿੰਡੇ ਦੇ ਵਿੱਚ ਕੀਤਾ, ਹੋਰਾਂ ਥਾਵਾਂ ਤੇ ਕੀਤਾ, ਹੁੰਦਾ ਹੀ ਰਿਹਾ। ਆ ਜਿਹੜਾ ਪਰਸੋਂ ਦਾ ਰਵੱਈਆ ਅਖਤਿਆਰ ਕੀਤਾ ਇਹਨਾਂ ਨੇ, ਇਹ ਨਵੀਂ ਕਿਸਮ ਦਾ। ਸਰਕਾਰ ਸੋਚੇ ਇਹਦੇ ਤੇ, ਉਹ ਆਪ ਦਾ ਵਿਰੋਧ ਨਾ ਕਰਵਾ ਲੈਣ ਭਾਜਪਾ ਨੂੰ ਬਚਾਉਂਦੇ ਬਚਾਉਂਦੇ, ਕਿਉਂਕਿ ਅਫਸਰਸ਼ਾਹੀ ਹੈ ਜਿਹੜੀ ਉਹ ਭਾਜਪਾ ਨੂੰ ਪੂਰੀ ਤਰ੍ਹਾਂ ਬਚਾਉਣ ਦੇ ਵਿੱਚ ਲੱਗੀ ਹੋਈ ਹੈ ਸਾਰੀ।
ਇਹਦੇ ਨਾਲ ਨੁਕਸਾਨ ਕਿਹਦਾ ਹੋਊਗਾ?
ਦੇਖੋ, ਨੁਕਸਾਨ ਬੀਜੇਪੀ ਦਾ ਹੋ ਹੀ ਰਿਹਾ, ਪਰ ਜਿਹੜਾ ਕੁਛ ਆ ਹੁਣ ਇਹਨਾਂ ਨੇ ਸ਼ੁਰੂ ਕੀਤਾ ਹੋਇਆ, ਇਹਦੇ ਨਾਲ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਊਗਾ, ਕੁਦਰਤੀ ਤੌਰ ਤੇ ਹੋਊ। ਜਿਨ੍ਹਾਂ ਦੇ ਡਾਂਗਾ ਵੱਜੀਆਂ, ਜਿਨ੍ਹਾਂ ਨੂੰ ਗਾਲਾਂ ਦਿੱਤੀਆਂ, ਜਿਨ੍ਹਾਂ ਦੇ ਹੋਜਾਂ ਮਾਰੀਆਂ, ਜੇ ਉਹ ਅਧਿਕਾਰੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਹੈਗੀ, ਇਹ ਜ਼ਰੂਰ ਨੁਕਸਾਨ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਹੋਣਾ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਸੀ ਕਿਸਾਨਾਂ ਦੇ ਨਾਲ ਆ, ਮੁੱਖ ਮੰਤਰੀ ਕਹਿੰਦਾ ਪੰਜਾਬ ਦੇ ਨਾਲ ਆ।
ਆਹ ਤੁਹਾਡੇ ਕੋਲੇ ਵੀਡੀਓ ਚੱਲਦੀ ਹੋਣੀ ਹੈ, ਲੋਕ ਆਵਾਜ਼ ਵਾਲੇ ਤਾਂ ਵਿੱਚ ਆ ਗਏ ਸੀ, ਠੀਕ ਹੈ, ਸਾਥੋਂ ਫਰਕ ਰਹਿ ਗਿਆ, ਅਸੀਂ ਮੌਕੇ ਤੇ ਆਏ ਆ। ਜਿਹੋ ਜਿਹੀ ਹਾਲਤ ਦੁਕਾਨਾਂ ਦੇ ਬਾਰਾਂ ਦੇ ਵਿੱਚ ਡਾਂਗਾ ਮਾਰ ਮਾਰ ਕੇ ਕੀਤੀ ਇਹਨਾਂ ਨੇ, ਤੁਸੀਂ ਦੇਖਦੇ ਪੰਜਾਬ ਸਰਕਾਰ ਸਾਡੇ ਨਾਲ ਸੀ ਕਿ ਬੀਜੇਪੀ ਨਾਲ ਖੜੀ ਸੀ ਪੰਜਾਬ ਸਰਕਾਰ? ਉਹ ਤਾਂ ਵੀਡੀਓ ਤੋਂ ਪਤਾ ਲੱਗੂ, ਚੱਲਣੀਆਂ ਸਾਰੀਆਂ ਵੀਡੀਓ।
ਹੂੰ ਅੱਛਾ, ਕੀ ਲੱਗਦਾ ਜਦੋਂ ਇੱਥੋਂ ਦੇ ਜਿਹੜਾ ਐਮਐਲਏ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦਾ ਰਵੱਈਆ ਉਹਦਾ?
ਦੇਖੋ, ਅਸੀਂ ਕਹਾਂਗੇ ਪੰਜਾਬ ਸਰਕਾਰ ਦਾ, ਚਾਹੇ ਇੱਥੋਂ ਦਾ ਐਮਐਲਏ ਹੈ, ਚਾਹੇ ਕਿਤੋਂ ਦਾ ਹੋਰ ਹੈਗਾ, ਉਹਨਾਂ ਵਾਸਤੇ ਆ ਗੱਲ ਨਹੀਂ ਠੀਕ ਜਿਹੜੀ ਅੱਜ ਇੱਥੇ ਮੌੜ ਮੰਡੀ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਕੀਤੀ ਹੈ। ਇਹੋ ਜਿਹੇ ਪੁਲਿਸ ਅਧਿਕਾਰੀਆਂ ਦੇ ਨੱਥ ਪੈਣੀ ਚਾਹੀਦੀ ਹੈ। ਜੇ ਉਹ ਨੱਥ ਨਾ ਪਾਉਣਗੇ, ਫਿਰ ਉਹ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ ਆਉਣ ਵਾਲੇ ਦਿਨਾਂ ਦੇ ਵਿੱਚ।
ਤੁਸੀਂ ਐਵੇਂ ਵਿਰੋਧ ਕਰਦੇ ਰਹੋਗੇ?
ਲਗਾਤਾਰ ਪਿੰਡਾਂ ਦੇ ਵਿੱਚ ਤਾਂ ਇਦੋਂ ਜਚਮਾ ਕਰਾਂਗੇ, ਫਿਰਨੀਆਂ ਤੇ ਨਹੀਂ ਆਉਣ ਦੇ, ਇਹਨਾਂ ਨੂੰ ਜ਼ੋਰ ਲਾ ਲੈਣਾ ਇਹ ਤਰ੍ਹਾਂ।
ਜੀ ਨਹੀਂ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਆਏ ਹੋ ਲਾਠੀ ਚਾਰਜ ਉਹਦੀ ਕਰਤਾ ਪੁਲਿਸ ਨੇ?
ਵੇਖੋ ਜੀ, ਅਸੀਂ ਇੱਥੇ ਆਪਦਾ ਖੜ ਕੇ ਪ੍ਰਦਰਸ਼ਨ ਕਰ ਰਹੇ ਸੀਗੇ।
ਅਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ। ਵੇਖੋ ਵੀ ਉਹ ਪਹਿਲੀ ਗੱਲ ਤਾਂ ਚੋਣ ਜਾਬਤੇ ਦੇ ਉਲਟਾ, ਕਿਸੇ ਵੀ ਧਰਮ ਸਥਾਨ ਦੇ ਵਿੱਚ ਕੋਈ ਮੀਟਿੰਗ ਨਹੀਂ ਕੀਤੀ ਜਾਂਦੀ ਚੋਣਾਂ ਦੌਰਾਨ, ਆਪਦਾ ਪਬਲਿਕ ਤੌਰ ਤੇ ਜਿੱਥੇ ਮਰਜ਼ੀ ਮੀਟਿੰਗ ਕਰਨ। ਦੂਜਾ ਮਤਲਬ ਸਾਨੂੰ ਅੱਗੇ ਜਾਣ ਦਾ ਮੌਕਾ ਦਿੱਤਾ ਵੀ ਉਹ ਆਪਦਾ ਮੰਦਿਰ 'ਚ ਮੀਟਿੰਗ ਕਰਦੀ ਆ, ਅਸੀਂ ਕਿੰਨੀ ਦੂਰ ਮਤਲਬ ਲਗਭਗ ਪੰਜ ਛੇ ਸੌ ਕਦਮ ਪਿੱਛੇ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰਨਾ, ਉਹਨਾਂ ਦੇ ਧਿਆਨ 'ਚ ਲਿਆਉਣਾ ਵੀ ਆਹ ਸਾਡੀਆਂ ਡਿਮਾਂਡਾਂ, ਵੀ ਇਹਨਾਂ ਡਿਮਾਂਡਾਂ ਸਾਡਾ ਕਿਸਾਨਾਂ ਦਾ ਰੋਸ ਆ। ਉਹ ਰੋਸ ਕਰਨ ਦੀ ਬਜਾਏ ਤੇ ਸਾਡੀ ਗੱਲ ਸੁਣਨ ਦੀ ਬਜਾਏ ਤੇ ਚੱਕ ਕੇ ਧੱਕ ਮੁੱਕੀ ਕਰਨ ਲੱਗ ਗਏ। ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਤੀਆਂ, ਇੱਕ ਬਜ਼ੁਰਗ ਦਾ ਖੁੰਡਾ ਖੋਹ ਲਿਆ, ਜਦੋਂ ਤੁਰਿਆ ਨਹੀਂ ਜਾਂਦਾ ਉਹ ਖੁੰਡਾ ਡਿਪਟੀ ਲਈ ਫਿਰਦਾ ਤੇ ਡਿਪਟੀ ਮਤਲਬ ਉਹ ਵੀਡੀਓ ਦੇ ਵਿੱਚ ਕਾਫੀ ਆਊਗਾ, ਗੰਦੀਆਂ ਗਾਲਾਂ, ਧੱਕੇ ਮੁੱਕੀਆਂ ਔਰ ਸਿਰੇ ਦੀ ਮਤਲਬ ਗੁੰਡਾਗਰਦੀ ਕੀਤੀ ਆ। ਅਸੀਂ ਤਾਂ ਸਮਝਦੇ ਹਾਂ ਕਿ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਐਮਐਸਪੀ ਦਾ ਰੌਲਾ, ਜਿਹਦੇ ਨਾਲ ਕਰਜ਼ੇ ਦਾ ਰੌਲਾ, ਸਵਾਮੀਨਾਥਨ ਦੀ ਰਿਪੋਰਟ ਦਾ ਰੌਲਾ, ਲਖੀਮਪੁਰ ਖੀਰੀ ਦੇ ਤਿੰਨ ਕਿਸਾਨ ਸ਼ਹੀਦ ਕੀਤੇ ਆ, ਇੱਕ ਪੱਤਰਕਾਰ ਸ਼ਹੀਦ ਕੀਤਾ, ਉਹਨੂੰ ਇਨਸਾਫ ਦਿਵਾਉਣ ਦਾ ਮਾਮਲਾ, ਅਸੀਂ ਤਾਂ ਉਹਦੇ ਖਿਲਾਫ ਲੜ ਰਹੇ ਹਾਂ। ਤੇ ਜੇ ਮਾਨ ਸਰਕਾਰ ਇਹ ਕਹਿੰਦੀ ਸੀਗੀ ਕਿ ਮੈਂ ਐਮਐਸਪੀ ਵੀ ਦੇ ਦੂੰਗਾ, ਤੇ ਅੱਜ ਸ਼ਰੇਆਮ ਭਾਰਤੀ ਜਨਤਾ ਪਾਰਟੀ ਨੂੰ ਬਚਾਉਣ ਵਾਸਤੇ ਸਾਡਾ ਮਤਲਬ ਆਪਦੀ ਗੱਲ ਕਹਿਣ ਤੋਂ ਵੀ ਰੋਕਣ ਵਾਸਤੇ ਸਾਡੇ ਤੇ ਲਾਠੀਚਾਰਜ ਕੀਤਾ ਜਾਂਦਾ, ਹੁੱਜਾਂ ਮਾਰੀਆਂ ਜਾਂਦੀਆਂ, ਗੰਦੀਆਂ ਗਾਲਾਂ ਦਿੱਤੀਆਂ ਜਾਂਦੀਆਂ। ਅਸੀਂ ਸਮਝਾਂਗੇ ਕਿ ਵੀਕ ਟੀਮ ਹੀ ਆ ਭਾਰਤੀ ਜਨਤਾ ਪਾਰਟੀ ਤੇ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਮੁੱਲ ਤਾਰਨਾ ਪਊ ਪਿੰਡਾਂ ਦੇ ਵਿੱਚ।